ਅਹ ਨਿਸੁ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ ਹੋਵਾ ਸਿਫਤ ਖਸਮ ਦੀ ਨੂਰ ਅਰਸੋਹ ਕੁਰਸੋਹ ਝਟੀਐ ਉਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਰਦੀ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾ ਹੋ ਜਿਸੁ ਪਾਸੇ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣਾ ਸੱਚਾ ਪਾਤਿਸਾ ਹੋ ਸਿਰ ਸਾਹ ਦਾ ਸਾਹ ਹੋ ਜਿਸ ਪਾਸੇ ਬਹਿਠਿਆ ਸੋਹੀਆ ਸਬਨਾ ਦਾ ਵੇ ਸਾਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ जैत सरी महला चौथा कारपहला चौपदे एक ਸਤਿ ਗੁਰ ਪ੍ਰਸਾਦਿ ਮੇਰਾ ਹਿਰਦੈ ਰਤਨ ਨਾਮ ਹਾਰੇ ਬਸਿਆ ਗੋਰੇ ਹਾਥੋ ਤਰਿਓ ਮੇਰਾ ਮਤ ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ ਗੋਰੇ ਨਾਮ ਦੀਓ ਰੇਨ ਲੱਥਾ ੇਦਾ ਹੀਰਾਂ ਰਤਨ ਨਾਮ ਹਾਰੇ ਬਸਿਆ ਗੋਰੇ ਹਾਥੋਂ ਤਰਿਓ ਮੇਰਾ ਮੱਥਾ মনম কে বেখ দুখি উত্তরে গোরে নামো দিয়েন মে মান পা ਜੋ ਰਾਮ ਨਾਮ ਸਬੇ ਅਰਥਾ ਗੋਰੇ ਪੂਰਾ ਹਾਰੇ ਨਾਮ ਦਿਰੜਾਇਆ ਬੇ ਨਾਵਾਂ ਜੀਵਨ ਬਿਰਥਾ ਰਹਾਉ ਬੇਨਗੋਰ ਮੋੜ ਪਾਏ ਹੈ ਮਨ ਮੁਖ ਤੇ মোহ ਮਾਇਆ ਨਿਤ ਫਤ ਤਿੰਨ ਸਾਦੋ ਚਾਰਾਣਾ ਸੇਵੇ ਕਬੂ ਹੋ ਤੈਨ ਸਾਬੋ ਜਨਮ ਅਕਾਥਾ ਜਿਨ ਸਾਧੂ ਚਰਣ ਸਾਧ ਪੱਗ ਸੇਵੇ ਤਿਨ ਸਫਲੋ ਜਨਮ ਸੁਨਾਥਾ ਮੋਕ ਕੋ ਕੀਜਾ සෝ දසු දස්සනකෝ හාර දයාතර යගන්නත්තා හම්ම අන්ඳුලේ ග්‍යානහින අගියන්නේ. ਕਿਉ ਚਲ ਹੈ ਮਾਰਗੇ ਪੰਥਾ ਹਮ ਅੰਦਲੇ ਕੋ ਗੁਰ ਅੰਚਲ ਦੀ ਜਾਂ ਜਨਾਨਕ ਚਲ ਹੈ ਮਿਲੰਥ ਹਮ ਅੰਦਲੇ ਗਿਆਨਹੀਨ ਅਗਿਆਨੀ ਕਿਉ ਚਲ ਹੈ ਮਾਰਗੇ ਪੰਥਾ ਹਮ ਅੰਦੋਲੇ ਕੋ ਗੁਰ ਅੰਚਲ ਦੀ ਜਾਂ ਜਨ ਨਾਨਕ ਚੱਲ ਹੈ ਮਿਲੰਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਜੈਤ ਸ੍ਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੇ ਇੱਕ ਓ ਅੰਕਾਰ ਸਤ ਗੁਰ ਪ੍ਰਸਾਦਿ ਮੇਰਾ ਹੀਰ ਆਏ ਰਤਨ ਨਾਮ ਹਾਰੇ ਬਸਿਆ ਗੋਰੇ ਹਾਥ ਧਰਿਓ ਮੇਰਾ ਮੱਥਾ ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ ਗੋਰੇ ਨਾਮ ਦੀਓ ਰੇਨ ਲਾਟ ta